ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਹੈ ਸ਼ਬਦ ਨੌ ਨੌਨ ਭਾਵ ਨੌਨ ਨਾਲ ਸਿਹਾਰੀ ਦੀ ਵਰਤੋਂ, ਇਹ ਸਾਡਾ ਵਿਸ਼ਾ ਹੈ। ਗੁਰਬਾਣੀ ਵਿਆਕਰਨ ਅਨੁਸਾਰ ਜੇਕਰ ਨੌ ਨੌਨ ਦੇ ਅੰਤਲੇ ਅੱਖਰ ਦੇ ਨਾਲ ਸਿਹਾਰੀ ਕਾਰਕ ਦੇ ਰੂਪ ਦੇ ਵਿੱਚ ਲੱਗੀ ਹੋਵੇ ਤਾਂ ਉਹਦਾ ਉਚਾਰਨ ਨਾਲ ਕੋਈ ਸੰਬੰਧ ਨਹੀਂ, ਕੋਈ ਲੈਣਾ ਦੇਣਾ ਨਹੀਂ, ਉਚਾਰਨ ਨਾਲ ਕੋਈ ਸੰਬੰਧ ਨਹੀਂ ਹੁੰਦਾ। ਸੋ ਆਪਾਂ ਥੱਲੇ ਹੇਠ ਲਿਖੇ ਅਨੁਸਾਰ ਆਪਾਂ ਵਿਚਾਰ ਕਰੀਏ। ਜਿਵੇਂ ਹੈ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਕਮਲੇਹ। ਹੁਣ ਕਮਲੇਹ ਸਿਹਾਰੀ ਲੱਗੀ ਆ, ਇਹ ਕੀ ਹੈ? ਕਾਰਕ ਵਾਸਤੇ ਹੈ, ਕਾਰਕ ਹੈ ਤੇ ਇਹ ਅਰਥਾਂ ਵਾਸਤੇ ਬੋਲਣ ਦਾ ਕਮਲੇਹ ਹੀ ਰਹਿਣਾ, ਸਿਹਾਰੀ ਨਾਲ ਕੋਈ ਫਰਕ ਨਹੀਂ ਹੁੰਦਾ। ਇਹਦੇ ਨਾਲ ਕਮਲੇਹ ਨਾਲ ਭਾਵ ਕਮਲ ਦੇ ਨਾਲ ਨਾਲ ਹੈ, ਇਹ ਅਧਿਕਰਨ ਕਾਰਕ ਦੀ ਦਾ ਕਾਰਕ ਹੈ ਇਹ। ਇਹ ਆਪਾਂ ਪਹਿਲਾਂ ਕਰ ਚੁੱਕੇ ਹਾਂ, ਅੱਠ ਕਾਰਕਾਂ ਦੇ ਵਿੱਚੋਂ ਇੱਕ ਹੈ। ਅੱਗੇ ਲਹਿਰੀ ਨਾਲ ਪਛਾੜੀਏ ਭੀ ਵਿਗਸੇ ਅਸਨੇਹ। ਅਸ ਨੇਹ, ਨੇਹ ਜਿਹੜਾ ਹੈ ਹਾਹੇ ਨੂੰ ਸਿਹਾਰੀ ਲੱਗਿਆ, ਇਹ ਕੀ ਇਹ ਵੀ ਕਾਰਕ ਆ। ਨੇਹ ਪਿਆਰ ਵਿੱਚ, ਇਹ ਕਿਹੜਾ ਹੈ? ਅਧਿਕਰਨ ਕਾਰਕ ਹੈ, ਕਾਰਕ ਤੇ ਉਹ ਸਿਹਾਰੀ ਲੱਗੀ, ਇਸ ਕਰਕੇ ਬੋਲਣ 'ਚ ਨਹੀਂ ਰਹਿਣਾ, ਨਹੀਂ ਰਹਿਣਾ। ਅੱਗੇ ਜੀਉ ਵੰਜੇ, ਜੀਉ ਵੰਜੇ ਚੌਖੰਨੀਏ ਸੱਚੇ ਸੰਦ ਸੱਚੇ ਸੰਦੜੇ ਨੇਹ, ਨੇਹ ਵਿੱਚ ਪਿਆਰ ਵਿੱਚ ਅਧਿਕਰਨ ਕਾਰਕ ਆ ਗਿਆ। ਕਾਰਕ ਇਹ ਨਿਸ਼ਾਨੀ ਕਾਰਕ ਦੀ ਹੈ, ਅਧਿਕਰਨ ਕਾਰਕ ਨੇ ਵਿੱਚ, ਇਸ ਕਰਕੇ ਇਹ ਐਂ ਹੀ ਬੋਲਿਆ ਜਾਣਾ, ਹਾਂ ਸਿਹਾਰੀ ਦੀ ਕੋਈ ਇਹਦੇ 'ਚ ਆਉਣਾ ਨਹੀਂ ਹੈ। ਕਿਤ ਕੋ ਸਾਹਿਬ ਆਵੇ ਰੋਹ, ਇਹ ਰਾਰੇ ਨੂੰ ਹੋੜਾ ਤੇ ਹਾਹੇ ਨੂੰ ਸਿਹਾਰੀ ਹੈ, ਇਹ ਕਾਰਕ ਆ ਗਿਆ। ਕਿਹੜਾ? ਰੋਹ ਵਿੱਚ ਅਧਿਕਰਨ ਕਾਰਕ ਉਹ ਆ ਗਿਆ, ਇਸ ਕਰਕੇ ਆ ਗਿਆ ਰੋਹ ਵਿੱਚ। ਅੱਗੇ ਆ ਮੋਹਿ ਸਿਆਣਪ ਕਛੂ ਨ ਆਵੈ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ। ਮੋਹ ਮੋਹਿ ਮੋਹਿ ਮੈਨੂੰ, ਇਹ ਪੜਨਾਮ ਆ ਗਿਆ ਔਰ ਇਹਦੀ ਸਪੈਲਿੰਗ ਇਹੀ ਰਹਿਣਗੇ, ਮੋਹਿ ਸਿਆਣਪ ਕਛੂ ਨ ਆਵੈ। ਅੱਗੇ ਹੈਗਾ ਕਾਮ ਕ੍ਰੋਧ ਲੋਭ ਮੋਹ, ਆਹ ਜਿਹੜਾ ਹੈ ਆਹ ਮੋਹ ਆ ਗਿਆ, ਇਹਦੇ ਵਰਗਾ ਹੀ ਹੈ, ਉਹੀ ਸਪੈਲਿੰਗ ਆ। ਇੱਥੇ ਹੈਗਾ ਮੋਹੇ ਕਿਉਂਕਿ ਪੜਨਾਮ ਹੈ। ਆਹ ਜਿਹੜਾ ਮੋਹੇ ਆ, ਆਹ ਇਹਦੇ 'ਤੇ ਕੀ ਲੱਗਿਆ? ਕਾਰਕ। ਇਹ ਮੋਹ ਹੈ, ਮੰਮੇ ਨੂੰ ਹੋੜਾ ਤੇ ਹਾ ਮੋਹ, ਤੇ ਸਿਹਾਰੀ ਕਾਹਦੀ ਹੈ? ਅਰਥਾਂ ਵਾਸਤੇ ਹੈ, ਤੇ ਇਹ ਇਸ ਕਰਕੇ ਇਹ ਹੈ ਕਿ ਮੋਹ ਵਿੱਚ, ਮੋਹ ਵਿੱਚ ਅਧਿਕਰਨ ਕਾਰਕ ਦੀ ਨਿਸ਼ਾਨੀ, ਤੇ ਇਹ ਬਣ ਗਿਆ ਮੋਹ ਵਿੱਚ। ਆਹ ਸਾਰੇ ਹੀ ਐਂ ਆਈ ਜਾਂਦੇ, ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ। ਬਸ ਇਹਨੂੰ ਹੁਣ ਜੇ ਸਿਹਾਰੀਆਂ ਨੂੰ ਕਿਤੇ ਨਹੀਂ ਪੜ੍ਹਿਆ ਜਾਂਦਾ, ਇਹ ਸਾਰੇ ਕਾਰਕ ਦੇ ਨੇ। ਮਨ ਲੀਨਾ।